ਮਾਨਸਾ ਦੀ ਮਾਨਯੋਗ ਅਦਾਲਤ ਵੱਲੋਂ ਇੱਕ ਕਤਲ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਉਮਰ ਕੈਦ ਦੀ ਸਜ਼ਾ, 20,000 ਰੁਪਏ ਜੁਰਮਾਨਾ ਤੇ 2 ਲੱਖ ਰੁਪਏ ਪੀੜਤ ਪਰਿਵਾਰ ਨੂੰ ਮੁਆਵਜ਼ਾ ਦੇਣ ਦਾ ਆਦੇਸ਼ ਜਾਰੀ ਕੀਤਾ ਹੈ। ਐਡਵੋਕੇਟ ਜਸਵੰਤ ਸਿੰਘ ਗਰੇਵਾਲ ਨੇ ਦੱਸਿਆ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਵਿਖੇ 6-7 ਅਪ੍ਰੈਲ 2019 ਦੀ ਰਾਤ ਨੂੰ ਠੇਕੇ ਤੇ ਕਰਿੰਦੇ ਦੇ ਤੌਰ ਤੇ ਕੰਮ ਕਰਦੇ ਕਰਮਜੀਤ ਸਿੰਘ ਉਰਫ ਘੋਗਾ ਦਾ ਪਿੰਡ ਦੇ ਹੀ ਦੋ ਵਿਅਕਤੀਆਂ ਬਿਕਰਮਜੀਤ ਸਿੰਘ ਉਰਫ ਸੋਨੀ ਅਤੇ ਗੁਰਲਾਲ ਸਿੰਘ ਲਾਲੀ ਵੱਲੋਂ ਸ਼ਰਾਬ ਉਧਾਰੀ ਨਾ ਦੇਣ ਦੇ ਚਲਦਿਆਂ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਇਹਨਾਂ ਵਿਅਕਤੀਆਂ ਦੇ ਖਿਲਾਫ ਕੇਸ ਚਲਾਇਆ ਗਿਆ ਸੀ, ਜਦੋਂ ਕਿ ਜ਼ਮਾਨਤ ਤੇ ਆਏ ਗੁਰਲਾਲ ਸਿੰਘ ਲਾਲੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਅੱਜ ਮਾਨਯੋਗ ਅਦਾਲਤ ਵੱਲੋਂ ਪੀੜਤ ਪਰਿਵਾਰ ਨੂੰ ਇਨਸਾਫ ਦਿੰਦੇ ਹੋਏ ਬਿਕਰਮਜੀਤ ਸਿੰਘ ਉਰਫ ਸੋਨੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ 20,000 ਰੁਪਏ ਜੁਰਮਾਨਾ ਲਗਾਇਆ ਗਿਆ ਹੈ ਤੇ ਨਾਲ ਹੀ ਪੀੜਤ ਪਰਿਵਾਰ ਨੂੰ 2 ਲੱਖ ਰੁਪਏ ਮੁਆਵਜ਼ਾ ਦੇਣ ਦਾ ਵੀ ਆਦੇਸ਼ ਜਾਰੀ ਕੀਤਾ ਹੈ। ਇਸ ਦੌਰਾਨ ਪੀੜਤ ਪਰਿਵਾਰ ਨੇ ਵੀ ਮਾਨਯੋਗ ਅਦਾਲਤ ਦਾ ਧੰਨਵਾਦ ਕੀਤਾ ਹੈ ਅਤੇ ਨਾਲ ਹੀ ਐਡਵੋਕੇਟ ਜਸਵੰਤ ਸਿੰਘ ਗਰੇਵਾਲ ਦਾ ਵੀ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਲੰਬੀ ਬਹਿਸ ਤੋਂ ਬਾਅਦ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਹੈ।
ਹਾਂਜੀ, 6/7/4/2019 ਦੀ ਦਰਮਿਆਨੀ ਰਾਤ ਨੂੰ ਪਿੰਡ ਅਕਲੀਆ ਦੇ ਵਿੱਚ ਇੱਕ ਠੇਕੇ ਦੇ ਉੱਤੇ ਕਰਿੰਦੇ ਦੇ ਤੌਰ ਤੇ ਕੰਮ ਕਰਦੇ ਸੀਗੇ ਕਰਮਜੀਤ ਸਿੰਘ ਉਰਫ ਘੋਗਾ। ਤਾਂ ਰਾਤ ਨੂੰ ਉਹਨਾਂ ਦਾ ਕਤਲ ਹੋ ਜਾਂਦਾ। ਤਾਂ ਰਾਤ ਨੂੰ ਕਤਲ ਤੋਂ ਬਾਅਦ ਜਿਹੜਾ ਪਤਾ ਚੱਲਦਾ ਕਿ ਬਿਕਰਮਜੀਤ ਸਿੰਘ ਉਰਫ ਸੋਨੀ ਤੇ ਗੁਰਲਾਲ ਸਿੰਘ ਲਾਲੀ ਨੇ ਜਿਹੜਾ ਉਹਨਾਂ ਦਾ ਕਤਲ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋ ਜਾਂਦਾ। ਮੁਕੱਦਮਾ ਦਰਜ ਹੋਣ ਤੋਂ ਬਾਅਦ ਜਿਹੜੇ ਚਲਾਨ ਕੋਰਟ ਦੇ ਵਿੱਚ ਪੁਲਿਸ ਨੇ ਪੇਸ਼ ਕੀਤਾ ਸੀਗਾ ਤੇ ਮਦਈ ਪੱਖ ਦੀਆਂ ਜਿਹੜੀਆਂ ਗਵਾਹੀਆਂ ਹੋਈਆਂ ਸੀ, ਉਸ ਵਿੱਚ ਕਰੀਬ 15 ਦੇ ਗਵਾਹ ਭੁਗਤੇ। ਤਾਂ ਮਦਈ ਪਾਰਟੀ ਵੱਲੋਂ ਜਿਹੜਾ ਮੈਂ ਵਕੀਲ ਉਹਨਾਂ ਨੇ ਮੈਨੂੰ ਮੁਕੱਰਰ ਕਰਿਆ ਸੀਗਾ। ਤਾਂ ਜਿਹੜਾ ਅਦਾਲਤ ਨੇ ਅੱਜ ਬੜਾ ਵੱਡਾ ਇਸ ਕੇਸ ਦੇ ਵਿੱਚ ਫੈਸਲਾ ਕੀਤਾ। ਤਾਂ ਅਦਾਲਤ ਨੇ ਮੰਨਿਆ ਕਿ ਜਿਹੜਾ ਦੋਸ਼ੀਆਂ ਨੇ ਉਹ ਕਰਮਜੀਤ ਸਿੰਘ ਦਾ ਜਿਹੜਾ ਠੇਕੇ ਦੇ ਵਿੱਚ ਵੜ ਕੇ ਬੜਾ ਬੇਰਹਿਮੀ ਨਾਲ ਜਿਹੜੀ ਉਹਦੀ ਹੱਤਿਆ ਕੀਤੀ ਸੀ ਤੇ ਉਹਨਾਂ ਨੂੰ ਦੋਸ਼ੀ ਪਾਇਆ। ਤੇ ਜਿਹੜਾ ਦੋਸ਼ੀ ਇੱਕ ਤਾਂ ਪਹਿਲਾਂ ਹੀ ਮਰ ਚੁੱਕਿਆ ਸੀਗਾ, ਜਿਹੜਾ ਦੂਸਰਾ ਦੋਸ਼ੀ ਸੀਗਾ ਬਿਕਰਮਜੀਤ ਸਿੰਘ ਸੋਨੀ, ਤਾਂ ਉਹਨੂੰ ਮਾਨਯੋਗ ਅਦਾਲਤ ਨੇ ਅੱਜ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ 20,000 ਰੁਪਏ ਜਿਹੜਾ ਜੁਰਮਾਨਾ ਕੀਤਾ। ਤੇ ਇਸ ਦੇ ਵਿੱਚ ਮਾਨਯੋਗ ਅਦਾਲਤ ਨੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਜਿਹੜਾ ਪਰਿਵਾਰ ਆ ਉਹਨਾਂ ਨੂੰ ਜਿਹੜਾ 2 ਲੱਖ ਰੁਪਈਆ ਮੁਆਵਜ਼ਾ ਦੇਣ ਦਾ ਹੁਕਮ ਫਰਮਾਇਆ। ਤਾਂ ਅਸੀਂ ਜਿਹੜਾ ਮਾਨਯੋਗ ਅਦਾਲਤ ਦਾ ਜਿਹੜਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਅਜਿਹੇ ਮਾਮਲੇ ਦੇ ਵਿੱਚ ਬੜਾ ਘਿਨਾਉਣਾ ਅਪਰਾਧ ਕੀਤਾ ਸੀ ਦੋਸ਼ੀਆਂ ਨੇ, ਤਾਂ ਜਿਹੜੀ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਆ। ਕਿਤੇ ਨਾ ਕਿਤੇ ਜਿਹੜਾ ਮ੍ਰਿਤਕ ਆ ਉਹਦੀ ਆਤਮਾ ਨੂੰ ਤੇ ਪਰਿਵਾਰ ਨੂੰ ਜਿਹੜੀ ਸ਼ਾਂਤੀ ਮਿਲੀ ਆ ਕਿ ਉਹਨਾਂ ਨੂੰ ਜਿਹੜਾ ਅਦਾਲਤ ਵੱਲੋਂ ਇਨਸਾਫ ਮਿਲਿਆ।
ਇਹ ਜਿਹੜੇ ਦੋਸ਼ੀ ਸੀ, ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਇਹ ਦੋਸ਼ੀ ਅਕਲੀਆ ਪਿੰਡ ਦੇ ਹੀ ਰਹਿਣ ਵਾਲੇ ਸੀਗੇ।
ਜਿੱਥੋਂ ਦਾ ਮ੍ਰਿਤਕ ਰਹਿਣ ਵਾਲਾ ਸੀ, ਉੱਥੋਂ ਦੇ ਇਹ ਰਹਿਣ ਵਾਲੇ ਸੀਗੇ ਜੀ।
ਕੀ ਇਹਨਾਂ ਦੀ ਪਤਾ ਲੱਗਿਆ ਸੀ ਵੀ ਮੁੱਢਲੀ ਜਾਂਚ ਦੇ ਵਿੱਚ ਵੀ ਕੀ ਇਹਨਾਂ ਦੀ ਦੁਸ਼ਮਣੀ ਸੀ ਇਹਨਾਂ ਦੀ?
ਇਹ ਮੁੱਢਲੀ ਜਾਂਚ ਦੇ ਵਿੱਚ ਇਹਨਾਂ ਦਾ ਇਹ ਆਇਆ ਸੀਗਾ ਕਿ ਇਹ ਸ਼ਰਾਬ ਉਧਾਰੀ ਮੰਗਦੇ ਸੀਗੇ, ਤਾਂ ਇਹ ਜਿਹੜਾ ਕਰਮਜੀਤ ਸਿੰਘ ਆ ਮ੍ਰਿਤਕ, ਉਹਨਾਂ ਨੂੰ ਸ਼ਰਾਬ ਉਧਾਰੀ ਦੇਣ ਤੋਂ ਜਵਾਬ ਦਿੰਦਾ ਸੀਗਾ, ਤਾਂ ਇਸ ਰੰਜਿਸ਼ ਦੇ ਵਿੱਚ ਇਹਨਾਂ ਨੇ ਇਹਦਾ ਕਤਲ ਕੀਤਾ। ਮੋਰਓਵਰ ਇਹਦੇ ਵਿੱਚ ਹੋਰ ਵੀ ਆਇਆ ਕਿ ਜਿਹੜੇ ਵਿਕਰਮਜੀਤ ਸਿੰਘ ਤੇ ਗੁਰਲਾਲ ਸਿੰਘ ਲਾਲੀ ਨੇ, ਇਹਨਾਂ ਨੇ ਪਹਿਲਾਂ ਹੋਰ ਵੀ ਕਤਲ ਕੀਤੇ ਹੋਏ ਸੀ, ਇਹਨਾਂ ਤੇ ਹੋਰ ਵੀ ਪੁਰਾਣੇ ਮੁਕੱਦਮੇ ਦਰਜ ਸੀਗੇ। ਤਾਂ ਅਦਾਲਤ ਨੇ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਇਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਤੇ ਇਹਨੂੰ ਵਿਕਰਮ ਸੋਨੀ ਨੂੰ ਜਿਹੜੀ ਸਜ਼ਾ ਕੀਤੀ ਹੈ।
ਸਰ, ਕਰਮਜੀਤ ਸਿੰਘ ਮੇਰੇ ਫਾਦਰ ਸੀ ਜੀ। ਉਹ ਠੇਕੇ ਤੇ ਕੰਮ ਕਰਦੇ ਸੀ ਕਰਿੰਦੇ ਦਾ ਜੀ, ਤੇ ਦੋ ਜਣਿਆਂ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ, ਵਿਕਰਮਜੀਤ ਸਿੰਘ ਸੋਨੀ ਤੇ ਗੁਰਲਾਲ ਸਿੰਘ ਲਾਲੀ ਜੀ। ਦਾਰੂ ਉਧਾਰ ਨਾ ਦੇਣ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਜੀ। ਅੱਜ ਮਾਨਯੋਗ ਅਦਾਲਤ ਨੇ ਸਾਨੂੰ ਇਨਸਾਫ ਦਿਵਾਇਆ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ ਜੀ। ਜਸਵੰਤ ਸਿੰਘ ਗਰੇਵਾਲ ਵਕੀਲ ਸਾਹਿਬ ਜੀ ਸਾਡੇ ਕੇਸ ਦੀ ਪੈਰਵਾਈ ਕਰ ਰਹੇ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੇ ਸਾਨੂੰ ਇਨਸਾਫ ਦਿਵਾਇਆ।